ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਪੰਜਾਬੀ ਪੰਜਾਬੀਆਂ ਨਾਲ ਡਟ ਕੇ ਖੜ੍ਹੇ। ਸਾਡੇ ਗੁਰੂਆਂ ਦਾ ਦਿੱਤਾ ਫਲਸਫਾ, ਵੰਡ ਛਕਣ ਦਾ ਫਲਸਫਾ, ਉਹ ਸਭ ਨੇ ਦੇਖਿਆ। ਲੋਕਾਂ ਨੇ ਬੇਸ਼ੱਕ ਆਪਦੇ ਘਰੇ ਕੁਝ ਵੀ ਨਾ ਹੋਵੇ, ਪਰ ਦੂਜਿਆਂ ਨੂੰ ਦੇਣ ਲਈ ਟਰਾਲੇ ਭਰ ਭਰ ਕੇ ਜਿਹੜੇ ਆ ਉਹ ਪਹੁੰਚ ਰਹੇ ਆ। ਪਰ ਜਿੱਥੇ ਹੁਣ ਵੱਡੇ ਪੱਧਰ ਤੇ ਰਾਸ਼ਨ, ਪੱਠੇ, ਅਚਾਰ ਜਾਂ ਜੋ ਜੋ ਸਮਾਨ ਉੱਥੇ ਚਾਹੀਦਾ ਉਹ ਪਹੁੰਚ ਰਿਹਾ, ਤਾਂ ਉੱਥੇ ਹੁਣ ਸਾਨੂੰ ਥੋੜ੍ਹਾ ਰੁਕਣਾ ਪਵੇਗਾ। ਮਤਲਬ ਬਹੁਤ ਸਮਾਨ ਪਹੁੰਚ ਰਿਹਾ, ਪਰ ਰੁਕਣਾ ਇਸ ਲਈ ਪਵੇਗਾ ਕਿਉਂਕਿ ਜਦੋਂ ਇਹ ਹਫ਼ਤੇ 10 ਦਿਨ ਤੱਕ ਪਾਣੀ ਉਤਰਨਾ, ਉੱਥੇ ਸਮੱਸਿਆਵਾਂ ਬਹੁਤ ਆਉਣੀਆਂ। ਇਹਦੇ ਬਾਰੇ ਬਹੁਤ ਲੋਕਾਂ ਨੇ ਗੱਲ ਕਰ ਲਈ ਹੈ, ਪਰ ਅਸੀਂ ਵੀ ਸੋਚਿਆ ਕਿ ਗੱਲ ਕਰਨੀ ਬਣਦੀ ਹੈ। ਉਹ ਇਸ ਲਈ ਕਰਨੀ ਬਣਦੀ ਹੈ ਕਿ ਹੁਣ ਤਾਂ ਅਸੀਂ ਸਾਰੇ ਪਹੁੰਚ ਰਹੇ ਹਾਂ। ਜਿੱਥੇ ਵੀ ਫੋਨ ਆ ਰਿਹਾ, ਸਾਨੂੰ ਵੀ ਬਹੁਤ ਫੋਨ ਆ ਰਿਹਾ ਕਿ ਅਸੀਂ ਸਮਾਨ ਲੈ ਕੇ ਜਾਣਾ, ਕਿੱਥੇ ਜਾਈਏ। ਅਸੀਂ ਸਭ ਨੂੰ ਇਹ ਕਹਿ ਰਹੇ ਹਾਂ ਕਿ ਇੱਕ ਹਫ਼ਤਾ ਰੁਕੋ, ਇੱਕ ਹਫ਼ਤੇ ਬਾਅਦ ਉੱਥੇ ਬਹੁਤ ਲੋੜ ਪੈਣੀ ਹੈ। ਲੋੜ ਕਿਸ ਤਰੀਕੇ ਦੀ ਪੈਣੀ ਹੈ? ਦੇਖੋ, ਰਾਸ਼ਨ ਪਹੁੰਚ ਰਿਹਾ, ਬਹੁਤ ਲਗਾਤਾਰ ਪਹੁੰਚ ਰਿਹਾ। ਰਾਸ਼ਨ ਜਿਹੜਾ ਬੰਦਿਆਂ ਦੇ ਖਾਣ ਵਾਲਾ ਸਮਾਨ ਹੈ, ਉਹ ਬਹੁਤ ਵੱਡੇ ਪੱਧਰ ਤੇ ਉੱਥੇ ਪਹੁੰਚ ਚੁੱਕਿਆ ਹੈ। ਪਰ ਉੱਥੇ ਸਮੱਸਿਆ ਆਉਣੀ ਹੈ ਅੱਗੇ ਜਾ ਕੇ ਚਾਰੇ ਦੀ। ਇੱਕ ਵਾਰ ਚਾਰਾ ਵੀ ਹੈ, ਪਰ ਕਿਉਂਕਿ ਚਾਰ ਪੱਠੇ ਉੱਥੇ ਹੋਣੇ ਨਹੀਂ, 3-4 ਮਹੀਨੇ ਕੋਈ ਪੱਠਿਆਂ ਦਾ ਵਾਹ ਵਾਸਤਾ ਉੱਥੇ ਹੋਣਾ ਨਹੀਂ। ਉੱਥੇ ਆਉਣ ਵਾਲੇ ਹਫ਼ਤੇ 10 ਦਿਨ ਬਾਅਦ ਸਾਨੂੰ ਉੱਥੇ ਅਚਾਰ ਦੀ ਵੀ ਲੋੜ ਪੈਣੀ ਹੈ, ਪੱਠਿਆਂ ਦੀ ਵੀ ਲੋੜ ਪੈਣੀ ਹੈ, ਤੂੜੀ ਦੀ ਵੀ ਲੋੜ ਪੈਣੀ ਹੈ। ਫਿਰ ਉਹਨਾਂ ਲੋਕਾਂ ਦੀਆਂ ਮੋਟਰਾਂ ਦੇ ਵਿੱਚ ਰੇਤਾ ਭਰ ਚੁੱਕਿਆ, ਬੋਰ ਉਹਨਾਂ ਦੇ ਖਤਮ ਹੋ ਚੁੱਕੇ ਹੈ, ਉਹਨਾਂ ਦੇ ਖੇਤਾਂ ਦੇ ਵਿੱਚ ਰੇਤਾ ਚੜ੍ਹ ਚੁੱਕਿਆ। ਅਸੀਂ ਰਾਵੀ ਵਾਲੇ ਪਾਸੇ ਜਾ ਕੇ ਆਏ ਹਾਂ, ਉੱਥੇ 4-4 5-5 ਫੁੱਟ ਰੇਤਾ ਚੜ੍ਹ ਚੁੱਕਿਆ ਉਹਨਾਂ ਦੇ ਖੇਤਾਂ ਦੇ ਵਿੱਚ। ਉਦੋਂ ਉਹਨਾਂ ਨੇ ਰੇਤਾ ਵੀ ਕੱਢਣਾ। ਫਿਰ ਉਹਨਾਂ ਦੀਆਂ ਘਰਾਂ ਦੀਆਂ ਨਿਉਆਂ ਦੇ ਵਿੱਚ ਪਾਣੀ ਫਿਰ ਚੁੱਕਿਆ। ਠੀਕ ਹੈ, ਜਿਨ੍ਹਾਂ ਦੀਆਂ ਕੋਠੀਆਂ ਉਹ ਬਚਦੀਆਂ, ਪਰ ਕਈ ਤਾਂ ਕੋਠੀਆਂ ਵੀ ਤਬਾਹ ਹੋਈਆਂ, ਪਰ ਜਿਹੜੇ ਛੋਟੇ ਘਰ ਆ, ਦਰਮਿਆਨੇ ਘਰ ਆ, ਗਰੀਬ ਘਰ ਆ, ਉਹਨਾਂ ਦੀਆਂ ਨਿਉਆਂ ਦੇ ਵਿੱਚ ਵੀ ਪਾਣੀ ਫਿਰ ਚੁੱਕਿਆ। ਉਦੋਂ ਧੁੱਪ ਲੱਗੂਗੀ, ਇਹ ਕੰਧਾਂ ਵੀ ਪਾਟਣਗੀਆਂ, ਇੱਥੇ ਸਮੱਸਿਆਵਾਂ ਆਉਣਗੀਆਂ। ਫਿਰ ਉਸ ਤੋਂ ਬਾਅਦ ਉੱਥੇ ਪਸ਼ੂਆਂ ਦੇ ਵਿੱਚ ਵੀ ਬਿਮਾਰੀ ਫੈਲਣੀ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਪਸ਼ੂ ਪਾਣੀ ਦੇ ਵਿੱਚ ਵੀ ਡੁੱਬੇ ਹੋਏ, ਜਿੱਥੇ ਕੁਝ ਏਰੀਆ ਦੇ ਵਿੱਚ ਤਾਂ ਹੁਣ ਮੁਸ਼ਕ ਮਾਰਨਾ ਵੀ ਸ਼ੁਰੂ ਹੋ ਗਿਆ, ਤਾਂ ਉੱਥੇ ਬਿਮਾਰੀਆਂ ਵੀ ਆਉਣੀਆਂ, ਲੋਕਾਂ ਨੂੰ ਚਮੜੀ ਦੇ ਰੋਗ ਵੀ ਹੋਣੇ ਆ, ਹੋਰ ਵੀ ਕਈ ਬਿਮਾਰੀਆਂ ਤੋਂ ਲੋਕਾਂ ਨੇ ਪੀੜਤ ਹੋਣਾ। ਸੋ ਜਿਵੇਂ ਹੁਣ ਅਸੀਂ ਇੱਕ ਜਾ ਰਹੇ ਹਾਂ, ਉੱਥੇ ਥੋੜ੍ਹਾ ਜਿਹਾ ਸਾਨੂੰ ਰੁਕਣਾ ਪੈਣਾ। ਇਹ ਨਹੀਂ ਕਿ ਬਿਲਕੁਲ ਹੀ ਬੰਦ ਕਰ ਦਿਓ ਕਿ ਉਹਨਾਂ ਦਾ ਰਾਸ਼ਨ ਹੀ ਬੰਦ ਹੋ ਜਾਵੇ, ਪਰ ਜੇ ਅਸੀਂ ਪਿੰਡ ਦੇ ਵਿੱਚੋਂ 2 ਟਰਾਲੇ ਕੱਢਣੇ ਆ ਤਾਂ ਅਸੀਂ ਇਸ ਵਾਰ ਇੱਕ ਟਰਾਲਾ ਕੱਢੀਏ ਇੱਕ ਵਕਤ। ਬਾਕੀ ਦਾ ਸਮਾਨ ਸਾਨੂੰ 20 ਦਿਨ ਬਾਅਦ, 25 ਦਿਨ ਬਾਅਦ ਫਿਰ ਉੱਥੇ ਜਾ ਕੇ ਜਿਹੋ ਜਿਹੀ ਉਹਨਾਂ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਲੋੜ ਹੈ ਉਹਨਾਂ ਦੇ ਘਰਾਂ ਦੇ ਵਿੱਚ ਜੋ ਸਮੱਸਿਆਵਾਂ ਆ ਜਾਣੀਆਂ, ਸਮਾਨ ਖਰਾਬ ਹੋ ਗਿਆ, ਉਹ ਵੀ ਉਹਨਾਂ ਨੂੰ ਜ਼ਰੂਰਤ ਹੋਵੇਗੀ, ਉਹਨਾਂ ਦੇ ਮੋਟਰਾਂ ਖਰਾਬ ਹੋ ਗਈਆਂ, ਉਹ ਵੀ ਆਪਾਂ ਠੀਕ ਕਰਾ ਕੇ ਦੇਣੀ ਹੈ, ਫਿਰ ਉਹਨਾਂ ਦੇ ਖੇਤਾਂ 'ਚੋਂ ਮਿੱਟੀ ਵੀ ਚੁਕਵਾਉਣੀ ਹੈ। ਮਤਲਬ ਆਪਾਂ ਉਹਨਾਂ ਦੇ ਆਸਰੇ ਬਣਨਾ ਤੇ ਤੁਸੀਂ ਸਾਰੇ ਬਣ ਰਹੇ ਹੋ, ਅੱਜ ਵੀ ਬਣ ਰਹੇ ਹੋ। ਫਿਰ ਆਪਾਂ ਨੂੰ ਟਰੈਕਟਰ ਲੈ ਕੇ ਜਾ ਕੇ ਉਹਨਾਂ ਦੇ ਵਾਹਣ ਵੀ ਪੱਧਰੇ ਕਰਨੇ ਪੈਣੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਵਾਹਣਾਂ ਦੇ ਵਿੱਚ ਦੀ ਰੇਤਾ ਫਿਰ ਚੁੱਕਿਆ, ਫਿਰ ਉਹਨਾਂ ਦੀ ਫਸਲ ਮਰੀ ਹੈ, ਅਗਲਾ ਬੀਜ ਦਾ ਪ੍ਰਬੰਧ ਵੀ ਆਪਾਂ ਕਰਕੇ ਦੇਣਾ। ਜਿਹੜੇ ਜਿਹੜੇ ਬੀਜ ਖੇਤ ਵੀ ਅਗਲੀ ਫਸਲ ਬੀਜਣ ਯੋਗ ਨੇ, ਉਹਨਾਂ ਲਈ ਬੀਜ ਦਾ ਪ੍ਰਬੰਧ ਵੀ ਕਰਨਾ ਪੈਣਾ। ਸੋ ਆਪਾਂ ਹੁਣ ਥੋੜ੍ਹੇ ਸਮੇਂ ਲਈ, ਹਫ਼ਤੇ 10 ਦਿਨ ਲਈ ਪਾਣੀ ਉਤਰਨ ਦੇਈਏ। ਇੱਕ ਤਾਂ ਪਾਣੀ ਜਦੋਂ ਉਤਰ ਗਿਆ, ਤੁਸੀਂ ਘਰਾਂ ਹਰ ਪਿੰਡ ਦੇ ਵਿੱਚ ਜਾ ਸਕੋਗੇ। ਅੱਜ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਜਾਇਆ ਜਾ ਸਕਦਾ, ਕਿਉਂਕਿ ਕਈ ਪਿੰਡਾਂ ਦੀਆਂ ਸੜਕਾਂ ਟੁੱਟ ਗਈਆਂ, ਕਈ ਪਿੰਡਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਕਿ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ। ਫਿਰ ਤੁਸੀਂ ਅੰਦਰ ਜਾਓਗੇ, ਹਾਲਾਤ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗਿਆ ਕਿ ਇਹ ਬੰਦੇ ਨੂੰ ਇਹ ਚੀਜ਼ ਦੀ ਜ਼ਰੂਰਤ ਹੈ, ਇਹ ਬੰਦੇ ਨੂੰ ਇਹ ਚੀਜ਼ ਦੀ ਜ਼ਰੂਰਤ ਹੈ। ਹੁਣ ਕਈ ਉੱਥੇ ਦਿੱਕਤਾਂ ਇਹ ਵੀ ਆ ਜਾਂਦੀਆਂ, ਦੇਖੋ, ਵਕਤ ਦੇ ਮਾਰਿਆਂ ਨੂੰ ਬਾਹਰ ਕੋਈ ਗੱਲ ਕਹਿਣੀ ਉਹ ਚੰਗੀ ਨਹੀਂ ਹੁੰਦੀ, ਪਰ ਕਈ ਲੋਕ ਵਿੱਚ ਜਮਾਂ ਵਾਲੇ ਪਾਸੇ ਤੁਰ ਪੈਂਦੇ ਆ ਕਿ ਇਧਰੋਂ ਵੀ ਆਇਆ ਸਮਾਨ, ਉਧਰੋਂ ਵੀ ਆਇਆ ਸਮਾਨ। ਹਾਲਾਂਕਿ ਉਹਨਾਂ ਨੇ ਕਿਹੜਾ ਕਿਤੇ ਸਿੱਟਣਾ, ਖਾਣਾ ਹੀ ਹੈ। ਪਰ ਉੱਥੇ ਹੁਣ ਇਹ ਹੈ ਕਿ ਸਮਾਨ ਬਹੁਤ ਜ਼ਿਆਦਾ ਆ ਰਿਹਾ ਤੇ ਉਹ ਚੀਜ਼ਾਂ ਦੀ ਵੈਲਿਊ ਘਟ ਜਾਂਦੀ ਹੈ। ਪਰ ਹਫ਼ਤੇ 10 ਦਿਨਾਂ ਤੱਕ ਜਿਹੜਾ ਸਾਡਾ ਉੱਥੇ ਪਹੁੰਚਣ ਦਾ ਟ੍ਰੈਂਡ ਹੈ, ਜਦੋਂ ਹੜ੍ਹ ਉਤਰੇ ਤਾਂ ਉਹ ਵੀ ਘਟੇਗਾ, ਬਹੁਤ ਲੋਕ ਘਟ ਜਾਣਗੇ। ਪਰ ਉਦੋਂ ਜੇ ਅਸੀਂ ਅਸਲ ਜਾਵਾਂਗੇ ਤਾਂ ਉਦੋਂ ਸਾਨੂੰ ਪਤਾ ਲੱਗੇਗਾ ਕਿ ਉੱਥੋਂ ਦੇ ਲੋਕਾਂ ਨੂੰ ਹੁਣ ਕੀ ਕੀ ਸਮੱਸਿਆਵਾਂ ਆ ਰਹੀਆਂ। ਬਹੁਤ ਸਮੱਸਿਆਵਾਂ ਆਉਣੀਆਂ ਵੀਰੋ, ਉਹ ਬਿਲਕੁਲ ਤਬਾਹ ਹੋ ਚੁੱਕੇ ਆ। ਜੇ ਉਹਨਾਂ ਦੇ ਘਰਾਂ ਦੇ ਵਿੱਚ ਦੇਖੋ, ਚੜ੍ਹਦੀ ਕਲਾ ਤਾਂ ਸਾਡਾ ਜਿਹੜਾ ਸੰਕਲਪ ਹੈ ਸਾਡੇ ਦਸਵੇਂ ਪਾਤਸ਼ਾਹ ਦਿੱਤਾ, ਉਹ ਉਹਨਾਂ ਦੇ ਚਿਹਰਿਆਂ ਤੇ ਹੈ, ਪਰ ਅੰਦਰੋਂ ਅੰਦਰੀ ਉਹਨਾਂ ਦੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ। ਪਸ਼ੂ ਉਹਨਾਂ ਦੇ ਨੁਕਸਾਨੇ ਜਾ ਚੁੱਕੇ ਹੈ, ਫਸਲ ਉਹਨਾਂ ਦੀ ਨੁਕਸਾਨੀ ਜਾ ਚੁੱਕੀ ਹੈ, ਘਰ ਉਹਨਾਂ ਦੇ ਨੁਕਸਾਨੇ ਜਾ ਚੁੱਕੇ ਹੈ। ਸੋ ਆਪਾਂ ਪੈਸੇ ਜਮ੍ਹਾਂ ਕਰੀਏ, ਜਿਹੜੇ ਵੀ ਪਿੰਡ ਦੇ ਵਿੱਚ ਆਪਾਂ ਰਾਸ਼ਨ ਲਈ ਜਾਂ ਹੋਰ ਚੀਜ਼ ਲਈ ਇਕੱਠੇ ਕੀਤੇ ਉਹਨਾਂ ਨੂੰ ਜਮ੍ਹਾਂ ਕਰੀਏ। ਪੈਸਾ ਕਿਸੇ ਵੀ ਕੰਮ ਲਈ ਵਰਤਿਆ ਜਾ ਸਕਦਾ, ਪਰ ਜੇ ਆਪਾਂ ਕੋਈ ਚੀਜ਼ਾਂ ਪਹਿਲਾਂ ਹੀ ਖਰੀਦ ਲਈਆਂ, ਉਹ ਆਪਾਂ ਨਾ ਤਾਂ ਮੋੜ ਸਕੀਏ, ਫਿਰ ਆਪਾਂ ਨੂੰ ਉੱਥੇ ਹੀ ਚੀਜ਼ ਦੀ ਵਰਤੋਂ ਕਰਨੀ ਪੈਣੀ ਹੈ। ਅੱਜ ਇੱਕ ਸੱਜਣ ਦਾ ਫੋਨ ਆਇਆ, ਡੱਬਵਾਲੀ ਕੋਲ ਦੀ ਸੀ, ਕਹਿੰਦਾ ਜੀ ਅਸੀਂ 5-4 ਲੱਖ ਰੁਪਏ ਇਕੱਠਾ ਕਰ ਲਵਾਂਗੇ, ਸਾਨੂੰ ਦੱਸੋ। ਤਾਂ ਅਸੀਂ ਉਹਨਾਂ ਨੂੰ ਇਹ ਆਖਿਆ ਕਿ ਠਹਿਰੋ, ਤੁਸੀਂ ਹਫ਼ਤੇ ਤੱਕ ਜਾਇਓ, ਤੁਹਾਡਾ 5-6 ਲੱਖ ਰੁਪਇਆ ਬਹੁਤ ਕੰਮ ਆਊਗਾ ਲੋਕਾਂ ਦੇ। ਕਿਸੇ ਦਾ ਕੋਈ ਕਮਰਾ ਡਿੱਗ ਪਿਆ, ਉਹ ਤੁਸੀਂ ਖੜਾ ਕਰ ਸਕੋਗੇ, ਕਿਸੇ ਦੀ ਮੋਟਰ ਖਰਾਬ ਹੋ ਗਈ, ਉਹ 'ਚ ਮਦਦ ਹੋ ਜੂ, ਕਿਸੇ ਦੇ ਵਾਹਨ ਨੂੰ ਪੱਧਰ ਕਰਨਾ, ਡੀਜ਼ਲ ਦਿੱਤਾ ਜਾਊਗਾ। ਸੋ ਆਉਣ ਵਾਲਾ ਸਮਾਂ ਉਹਨਾਂ ਲਈ ਬੜਾ ਖਤਰਨਾਕ ਹੋਣਾ ਹੈ। ਉਦੋਂ ਲੋਕਾਂ ਦੇ ਜਾਣ ਦਾ ਰੁਝਾਨ, ਸਾਡੇ ਵਰਗੇ ਮੀਡੀਆ ਚੈਨਲਾਂ ਨੇ ਵੀ ਨਹੀਂ ਉੱਥੇ ਜਾਣਾ, ਕਿਉਂਕਿ ਸਾਡੇ ਵਰਗਿਆਂ ਨੂੰ ਵੀ ਜਿੰਨਾ ਚਿਰ ਉੱਥੋਂ ਇਹ ਲੱਗ ਰਿਹਾ ਕਿ ਉੱਥੇ ਜਾਣ ਦਾ ਕੋਈ ਫਾਇਦਾ, ਓਨਾ ਚਿਰ ਹੀ ਜਾ ਰਹੇ ਆ। ਜਦੋਂ ਉੱਥੇ ਫਾਇਦਾ ਘਟ ਗਿਆ, ਅਸੀਂ ਵੀ ਘੱਟ ਦਿਖਾਈ ਦੇਵਾਂਗੇ। ਜਦੋਂ ਅਸੀਂ ਘੱਟ ਜਾਣ ਲੱਗ ਗਏ, ਲੋਕਾਂ 'ਚ ਗੱਲ ਘੱਟ ਆਉਣ ਲੱਗ ਗਈ, ਉਧਰ ਨੂੰ ਜਾਣ ਦਾ ਰੁਝਾਨ ਵੀ ਘਟ ਜਾਣਾ। ਸੋ ਆਪਾਂ ਸਾਰੇ ਹੁਣ ਸਹਿਜ ਤੋਂ ਕੰਮ ਲੈ ਕੇ ਹਫ਼ਤੇ 10 ਦਿਨ ਪਾਣੀ ਉਤਰਨ ਦੀ ਵੇਟ ਕਰਕੇ ਫਿਰ ਉਹਨਾਂ ਦੇ ਕੋਲ ਜਾ ਕੇ ਖੜੀਏ, ਫਿਰ ਉਹਨਾਂ ਦੇ ਲਈ ਪੱਠਿਆਂ ਦਾ ਪ੍ਰਬੰਧ, ਉਹਨਾਂ ਦੇ ਬੀਜਾਂ ਦਾ ਪ੍ਰਬੰਧ, ਉਹਨਾਂ ਦੀ ਅਗਲੀ ਫਸਲ ਦਾ ਪ੍ਰਬੰਧ, ਉਹਨਾਂ ਲਈ ਡੀਜ਼ਲ ਦਾ ਪ੍ਰਬੰਧ, ਉਹਨਾਂ ਲਈ ਜੇ ਕੋਈ ਉਹਨਾਂ ਨੂੰ ਜਨਰੇਟਰ ਦੀ ਲੋੜ ਆ ਉਹਦਾ ਪ੍ਰਬੰਧ, ਉਹ ਸਾਰੇ ਪ੍ਰਬੰਧ ਆਪਾਂ ਕਰੀਏ। ਰਾਸ਼ਨ ਵਾਲੇ ਵੀਰ ਇਲਾਕੇ 'ਚ ਬਹੁਤ ਵੱਡੇ ਪੱਧਰ ਤੇ ਰਾਸ਼ਨ ਪਹੁੰਚਾ ਰਹੇ ਆ। ਸਾਡੀਆਂ ਸਾਰੀਆਂ ਸੰਸਥਾਵਾਂ ਡਟ ਕੇ ਉਹਨਾਂ ਲੋਕਾਂ ਨਾਲ ਖੜੀਆਂ, ਪਰ ਹੁਣ ਜਿਹੜਾ ਅੱਗੇ ਆਪਾਂ ਦਾਨ ਕਰਨਾ ਉਹ ਬੜੇ ਆਰਾਮ ਨਾਲ ਸੋਚ ਸਮਝ ਕੇ ਕਰਨਾ ਤਾਂ ਕਿ ਉਹਨਾਂ ਦੇ ਸਹੀ ਲੇਖੇ ਉਹ ਦਾਨ ਲੱਗ ਸਕੇ। ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਪੰਜਾਬੀ ਪੰਜਾਬੀਆਂ ਨਾਲ ਡਟ ਕੇ ਖੜੇ। ਸਾਡੇ ਗੁਰੂਆਂ ਦਾ ਦਿੱਤਾ ਫਲਸਫਾ, ਵੰਡ ਛਕਣ ਦਾ ਫਲਸਫਾ, ਉਹ ਸਭ ਨੇ ਦੇਖਿਆ। ਲੋਕਾਂ ਨੇ ਬੇਸ਼ੱਕ ਆਪਦੇ ਘਰੇ ਕੁਝ ਵੀ ਨਾ ਹੋਵੇ, ਪਰ ਦੂਜਿਆਂ ਨੂੰ ਦੇਣ ਲਈ ਟਰਾਲੇ ਭਰ ਭਰ ਕੇ ਜਿਹੜੇ ਆ ਉਹ ਪਹੁੰਚ ਰਹੇ ਆ। ਪਰ ਜਿੱਥੇ ਹੁਣ ਵੱਡੇ ਪੱਧਰ ਤੇ ਰਾਸ਼ਨ, ਪੱਠੇ, ਅਚਾਰ ਜਾਂ ਜੋ ਜੋ ਸਮਾਨ ਉੱਥੇ ਚਾਹੀਦਾ ਉਹ ਪਹੁੰਚ ਰਿਹਾ, ਤਾਂ ਉੱਥੇ ਹੁਣ ਸਾਨੂੰ ਥੋੜਾ ਰੁਕਣਾ ਪਵੇਗਾ। ਮਤਲਬ ਬਹੁਤ ਸਮਾਨ ਪਹੁੰਚ ਰਿਹਾ, ਪਰ ਰੁਕਣਾ ਇਸ ਲਈ ਪਵੇਗਾ ਕਿਉਂਕਿ ਜਦੋਂ ਇਹ ਹਫ਼ਤੇ 10 ਦਿਨ ਤੱਕ ਪਾਣੀ ਉਤਰਨਾ, ਉੱਥੇ ਸਮੱਸਿਆਵਾਂ ਬਹੁਤ ਆਉਣੀਆਂ। ਇਹਦੇ ਬਾਰੇ ਬਹੁਤ ਲੋਕਾਂ ਨੇ ਗੱਲ ਕਰ ਲਈ ਹੈ, ਪਰ ਅਸੀਂ ਵੀ ਸੋਚਿਆ ਕਿ ਗੱਲ ਕਰਨੀ ਬਣਦੀ ਹੈ। ਉਹ ਇਸ ਲਈ ਕਰਨੀ ਬਣਦੀ ਹੈ ਕਿ ਹੁਣ ਤਾਂ ਅਸੀਂ ਸਾਰੇ ਪਹੁੰਚ ਰਹੇ ਹਾਂ, ਜਿੱਥੇ ਵੀ ਫੋਨ ਆ ਰਿਹਾ, ਸਾਨੂੰ ਵੀ ਬਹੁਤ ਫੋਨ ਆ ਰਿਹਾ ਕਿ ਅਸੀਂ ਸਮਾਨ ਲੈ ਕੇ ਜਾਣਾ, ਕਿੱਥੇ ਜਾਈਏ। ਅਸੀਂ ਸਭ ਨੂੰ ਇਹ ਕਹਿ ਰਹੇ ਹਾਂ ਕਿ ਇੱਕ ਹਫ਼ਤਾ ਰੁਕੋ, ਇੱਕ ਹਫ਼ਤੇ ਬਾਅਦ ਉੱਥੇ ਬਹੁਤ ਲੋੜ ਪੈਣੀ ਹੈ। ਲੋੜ ਕਿਸ ਤਰੀਕੇ ਦੀ ਪੈਣੀ ਹੈ? ਦੇਖੋ, ਰਾਸ਼ਨ ਪਹੁੰਚ ਰਿਹਾ, ਬਹੁਤ ਲਗਾਤਾਰ ਪਹੁੰਚ ਰਿਹਾ। ਰਾਸ਼ਨ ਜਿਹੜਾ ਬੰਦਿਆਂ ਦੇ ਖਾਣ ਵਾਲਾ ਸਮਾਨ ਹੈ, ਉਹ ਬਹੁਤ ਵੱਡੇ ਪੱਧਰ ਤੇ ਉੱਥੇ ਪਹੁੰਚ ਚੁੱਕਿਆ ਹੈ। ਪਰ ਉੱਥੇ ਸਮੱਸਿਆ ਆਉਣੀ ਹੈ ਅੱਗੇ ਜਾ ਕੇ ਚਾਰੇ ਦੀ। ਇੱਕ ਵਾਰ ਚਾਰਾ ਵੀ ਹੈ, ਪਰ ਕਿਉਂਕਿ ਚਾਰ ਪੱਠੇ ਉੱਥੇ ਹੋਣੇ ਨਹੀਂ, 3-4 ਮਹੀਨੇ ਕੋਈ ਪੱਠਿਆਂ ਦਾ ਵਾਹ ਵਾਸਤਾ ਉੱਥੇ ਹੋਣਾ ਨਹੀਂ। ਉੱਥੇ ਆਉਣ ਵਾਲੇ ਹਫ਼ਤੇ 10 ਦਿਨ ਬਾਅਦ ਸਾਨੂੰ ਉੱਥੇ ਅਚਾਰ ਦੀ ਵੀ ਲੋੜ ਪੈਣੀ ਹੈ, ਪੱਠਿਆਂ ਦੀ ਵੀ ਲੋੜ ਪੈਣੀ ਹੈ, ਤੂੜੀ ਦੀ ਵੀ ਲੋੜ ਪੈਣੀ ਹੈ। ਫਿਰ ਉਹਨਾਂ ਲੋਕਾਂ ਦੀਆਂ ਮੋਟਰਾਂ ਦੇ ਵਿੱਚ ਰੇਤਾ ਭਰ ਚੁੱਕਿਆ, ਬੋਰ ਉਹਨਾਂ ਦੇ ਖਤਮ ਹੋ ਚੁੱਕੇ ਆ, ਉਹਨਾਂ ਦੇ ਖੇਤਾਂ ਦੇ ਵਿੱਚ ਰੇਤਾ ਚੜ੍ਹ ਚੁੱਕਿਆ। ਅਸੀਂ ਰਾਵੀ ਵਾਲੇ ਪਾਸੇ ਜਾ ਕੇ ਆਏ ਹਾਂ, ਉੱਥੇ 4-4 5-5 ਫੁੱਟ ਰੇਤਾ ਚੜ੍ਹ ਚੁੱਕਿਆ ਉਹਨਾਂ ਦੇ ਖੇਤਾਂ ਦੇ ਵਿੱਚ। ਉਦੋਂ ਉਹਨਾਂ ਨੇ ਰੇਤਾ ਵੀ ਕੱਢਣਾ। ਫਿਰ ਉਹਨਾਂ ਦੀਆਂ ਘਰਾਂ ਦੀਆਂ ਨਿਉਆਂ ਦੇ ਵਿੱਚ ਪਾਣੀ ਫਿਰ ਚੁੱਕਿਆ। ਠੀਕ ਹੈ, ਜਿਨ੍ਹਾਂ ਦੀਆਂ ਕੋਠੀਆਂ ਉਹ ਬਚਦੀਆਂ, ਪਰ ਕਈ ਤਾਂ ਕੋਠੀਆਂ ਵੀ ਤਬਾਹ ਹੋਈਆਂ, ਪਰ ਜਿਹੜੇ ਛੋਟੇ ਘਰ ਆ, ਦਰਮਿਆਨੇ ਘਰ ਆ, ਗਰੀਬ ਘਰ ਆ, ਉਹਨਾਂ ਦੀਆਂ ਨਿਉਆਂ ਦੇ ਵਿੱਚ ਵੀ ਪਾਣੀ ਫਿਰ ਚੁੱਕਿਆ। ਉਦੋਂ ਧੁੱਪ ਲੱਗੂਗੀ, ਇਹ ਕੰਧਾਂ ਵੀ ਪਾਟਣਗੀਆਂ, ਇੱਥੇ ਸਮੱਸਿਆਵਾਂ ਆਉਣਗੀਆਂ। ਫਿਰ ਉਸ ਤੋਂ ਬਾਅਦ ਉੱਥੇ ਪਸ਼ੂਆਂ ਦੇ ਵਿੱਚ ਵੀ ਬਿਮਾਰੀ ਫੈਲਣੀ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਪਸ਼ੂ ਪਾਣੀ ਦੇ ਵਿੱਚ ਵੀ ਡੁੱਬੇ ਹੋਏ, ਜਿੱਥੇ ਕੁਝ ਏਰੀਆ ਦੇ ਵਿੱਚ ਤਾਂ ਹੁਣ ਮੁਸ਼ਕ ਮਾਰਨਾ ਵੀ ਸ਼ੁਰੂ ਹੋ ਗਿਆ, ਤਾਂ ਉੱਥੇ ਬਿਮਾਰੀਆਂ ਵੀ ਆਉਣੀਆਂ, ਲੋਕਾਂ ਨੂੰ ਚਮੜੀ ਦੇ ਰੋਗ ਵੀ ਹੋਣੇ ਆ, ਹੋਰ ਵੀ ਕਈ ਬਿਮਾਰੀਆਂ ਤੋਂ ਲੋਕਾਂ ਨੇ ਪੀੜਤ ਹੋਣਾ। ਸੋ ਜਿਵੇਂ ਹੁਣ ਅਸੀਂ ਇੱਕ ਜਾ ਰਹੇ ਹਾਂ, ਉੱਥੇ ਥੋੜ੍ਹਾ ਜਿਹਾ ਸਾਨੂੰ ਰੁਕਣਾ ਪੈਣਾ। ਇਹ ਨਹੀਂ ਕਿ ਬਿਲਕੁਲ ਹੀ ਬੰਦ ਕਰ ਦਿਓ ਕਿ ਉਹਨਾਂ ਦਾ ਰਾਸ਼ਨ ਹੀ ਬੰਦ ਹੋ ਜਾਵੇ, ਪਰ ਜੇ ਅਸੀਂ ਪਿੰਡ ਦੇ ਵਿੱਚੋਂ 2 ਟਰਾਲੇ ਕੱਢਣੇ ਆ ਤਾਂ ਅਸੀਂ ਇਸ ਵਾਰ ਇੱਕ ਟਰਾਲਾ ਕੱਢੀਏ ਇੱਕ ਵਕਤ। ਬਾਕੀ ਦਾ ਸਮਾਨ ਸਾਨੂੰ 20 ਦਿਨ ਬਾਅਦ, 25 ਦਿਨ ਬਾਅਦ ਫਿਰ ਉੱਥੇ ਜਾ ਕੇ ਜਿਹੋ ਜਿਹੀ ਉਹਨਾਂ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਲੋੜ ਹੈ ਉਹਨਾਂ ਦੇ ਘਰਾਂ ਦੇ ਵਿੱਚ ਜੋ ਸਮੱਸਿਆਵਾਂ ਆ ਜਾਣੀਆਂ, ਸਮਾਨ ਖਰਾਬ ਹੋ ਗਿਆ ਉਹ ਵੀ ਉਹਨਾਂ ਨੂੰ ਜ਼ਰੂਰਤ ਹੋਵੇਗੀ, ਉਹਨਾਂ ਦੇ ਮੋਟਰਾਂ ਖਰਾਬ ਹੋ ਗਈਆਂ ਉਹ ਵੀ ਆਪਾਂ ਠੀਕ ਕਰਾ ਕੇ ਦੇਣੀ ਹੈ, ਫਿਰ ਉਹਨਾਂ ਦੇ ਖੇਤਾਂ 'ਚੋਂ ਮਿੱਟੀ ਵੀ ਚੁਕਵਾਉਣੀ ਹੈ। ਮਤਲਬ ਆਪਾਂ ਉਹਨਾਂ ਦੇ ਆਸਰੇ ਬਣਨਾ ਤੇ ਤੁਸੀਂ ਸਾਰੇ ਬਣ ਰਹੇ ਹੋ, ਅੱਜ ਵੀ ਬਣ ਰਹੇ ਹੋ। ਫਿਰ ਆਪਾਂ ਨੂੰ ਟਰੈਕਟਰ ਲੈ ਕੇ ਜਾ ਕੇ ਉਹਨਾਂ ਦੇ ਵਾਹਣ ਵੀ ਪੱਧਰੇ ਕਰਨੇ ਪੈਣੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਵਾਹਣਾਂ ਦੇ ਵਿੱਚ ਦੀ ਰੇਤਾ ਫਿਰ ਚੁੱਕਿਆ, ਫਿਰ ਉਹਨਾਂ ਦੀ ਫਸਲ ਮਰੀ ਹੈ, ਅਗਲਾ ਬੀਜ ਦਾ ਪ੍ਰਬੰਧ ਵੀ ਆਪਾਂ ਕਰਕੇ ਦੇਣਾ, ਜਿਹੜੇ ਜਿਹੜੇ ਬੀਜ ਖੇਤ ਵੀ ਅਗਲੀ ਫਸਲ ਬੀਜਣ ਯੋਗ ਨੇ ਉਹਨਾਂ ਲਈ ਬੀਜ ਦਾ ਪ੍ਰਬੰਧ ਵੀ ਕਰਨਾ ਪੈਣਾ। ਸੋ ਆਪਾਂ ਹੁਣ ਥੋੜ੍ਹੇ ਸਮੇਂ ਲਈ, ਹਫ਼ਤੇ 10 ਦਿਨ ਲਈ ਪਾਣੀ ਉਤਰਨ ਦੇਈਏ। ਇੱਕ ਤਾਂ ਪਾਣੀ ਜਦੋਂ ਉਤਰ ਗਿਆ, ਤੁਸੀਂ ਘਰਾਂ ਹਰ ਪਿੰਡ ਦੇ ਵਿੱਚ ਜਾ ਸਕੋਗੇ। ਅੱਜ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਜਾਇਆ ਜਾ ਸਕਦਾ, ਕਿਉਂਕਿ ਕਈ ਪਿੰਡਾਂ ਦੀਆਂ ਸੜਕਾਂ ਟੁੱਟ ਗਈਆਂ, ਕਈ ਪਿੰਡਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਕਿ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ। ਫਿਰ ਤੁਸੀਂ ਅੰਦਰ ਜਾਓਗੇ, ਹਾਲਾਤ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗਿਆ ਕਿ ਇਹ ਬੰਦੇ ਨੂੰ ਇਹ ਚੀਜ਼ ਦੀ ਜ਼ਰੂਰਤ ਹੈ, ਇਹ ਬੰਦੇ ਨੂੰ ਇਹ ਚੀਜ਼ ਦੀ ਜ਼ਰੂਰਤ ਹੈ। ਹੁਣ ਕਈ ਉੱਥੇ ਦਿੱਕਤਾਂ ਇਹ ਵੀ ਆ ਜਾਂਦੀਆਂ। ਦੇਖੋ, ਵਕਤ ਦੇ ਮਾਰਿਆਂ ਨੂੰ ਬਾਹਰ ਕੋਈ ਗੱਲ ਕਹਿਣੀ ਉਹ ਚੰਗੀ ਨਹੀਂ ਹੁੰਦੀ, ਪਰ ਕਈ ਲੋਕ ਵਿੱਚ ਜਮਾਂ ਵਾਲੇ ਪਾਸੇ ਤੁਰ ਪੈਂਦੇ ਆ ਕਿ ਇੱਧਰੋਂ ਵੀ ਆਇਆ ਸਮਾਨ, ਉੱਧਰੋਂ ਵੀ ਆਇਆ ਸਮਾਨ, ਹਾਲਾਂਕਿ ਉਹਨਾਂ ਨੇ ਕਿਹੜਾ ਕਿਤੇ ਸਿੱਟਣਾ, ਖਾਣਾ ਹੀ ਹੈ। ਪਰ ਉੱਥੇ ਹੁਣ ਇਹ ਹੈ ਕਿ ਸਮਾਨ ਬਹੁਤ ਜ਼ਿਆਦਾ ਆ ਰਿਹਾ ਤੇ ਉਹ ਚੀਜ਼ਾਂ ਦੀ ਵੈਲਿਊ ਘੱਟ ਜਾਂਦੀ ਹੈ। ਪਰ ਹਫ਼ਤੇ 10 ਦਿਨਾਂ ਤੱਕ ਜਿਹੜਾ ਸਾਡਾ ਉੱਥੇ ਪਹੁੰਚਣ ਦਾ ਟ੍ਰੈਂਡ ਆ, ਜਦੋਂ ਹੜ੍ਹ ਉਤਰੇ ਤਾਂ ਉਹ ਵੀ ਘਟੇਗਾ, ਬਹੁਤ ਲੋਕ ਘੱਟ ਜਾਣਗੇ। ਪਰ ਉਦੋਂ ਜੇ ਅਸੀਂ ਅਸਲ ਜਾਵਾਂਗੇ ਤਾਂ ਉਦੋਂ ਸਾਨੂੰ ਪਤਾ ਲੱਗੇਗਾ ਕਿ ਉੱਥੋਂ ਦੇ ਲੋਕਾਂ ਨੂੰ ਹੁਣ ਕੀ ਕੀ ਸਮੱਸਿਆਵਾਂ ਆ ਰਹੀਆਂ।
ਬਹੁਤ ਸਮੱਸਿਆਵਾਂ ਆਉਣੀਆਂ ਵੀਰੋ, ਉਹ ਬਿਲਕੁਲ ਤਬਾਹ ਹੋ ਚੁੱਕੇ ਆ। ਜੇ ਉਹਨਾਂ ਦੇ ਘਰਾਂ ਦੇ ਵਿੱਚ ਦੀ ਦੇਖੋ, ਚੜ੍ਹਦੀ ਕਲਾ ਤਾਂ ਸਾਡਾ ਜਿਹੜਾ ਸੰਕਲਪ ਹੈ ਸਾਡੇ ਦਸਵੇਂ ਪਾਤਸ਼ਾਹ ਦਿੱਤਾ, ਉਹ ਉਹਨਾਂ ਦੇ ਚਿਹਰਿਆਂ ਤੇ ਹੈ, ਪਰ ਅੰਦਰੋਂ ਅੰਦਰੀ ਉਹਨਾਂ ਦੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ। ਪਸ਼ੂ ਉਹਨਾਂ ਦੇ ਨੁਕਸਾਨੇ ਜਾ ਚੁੱਕੇ ਹੈ, ਫਸਲ ਉਹਨਾਂ ਦੀ ਨੁਕਸਾਨੀ ਜਾ ਚੁੱਕੀ ਹੈ, ਘਰ ਉਹਨਾਂ ਦੇ ਨੁਕਸਾਨੇ ਜਾ ਚੁੱਕੇ ਹੈ। ਸੋ ਆਪਾਂ ਪੈਸੇ ਜਮ੍ਹਾਂ ਕਰੀਏ, ਜਿਹੜੇ ਵੀ ਪਿੰਡ ਦੇ ਵਿੱਚ ਆਪਾਂ ਰਾਸ਼ਨ ਲਈ ਜਾਂ ਹੋਰ ਚੀਜ਼ ਲਈ ਇਕੱਠੇ ਕੀਤੇ, ਉਹਨਾਂ ਨੂੰ ਜਮ੍ਹਾਂ ਕਰੀਏ। ਪੈਸਾ ਕਿਸੇ ਵੀ ਕੰਮ ਲਈ ਵਰਤਿਆ ਜਾ ਸਕਦਾ, ਪਰ ਜੇ ਆਪਾਂ ਕੋਈ ਚੀਜ਼ਾਂ ਪਹਿਲਾਂ ਹੀ ਖਰੀਦ ਲਈਆਂ, ਉਹ ਆਪਾਂ ਨਾ ਤਾਂ ਮੋੜ ਸਕੀਏ, ਫਿਰ ਆਪਾਂ ਨੂੰ ਉੱਥੇ ਹੀ ਚੀਜ਼ ਦੀ ਵਰਤੋਂ ਕਰਨੀ ਪੈਣੀ ਹੈ। ਅੱਜ ਇੱਕ ਸੱਜਣ ਦਾ ਫੋਨ ਆਇਆ, ਡੱਬਵਾਲੀ ਕੋਲ ਦੀ ਸੀ, ਕਹਿੰਦਾ ਜੀ ਅਸੀਂ 5-4 ਲੱਖ ਰੁਪਏ ਇਕੱਠਾ ਕਰ ਲਵਾਂਗੇ, ਸਾਨੂੰ ਦੱਸੋ। ਤਾਂ ਅਸੀਂ ਉਹਨਾਂ ਨੂੰ ਇਹ ਆਖਿਆ ਕਿ ਠਹਿਰੋ, ਤੁਸੀਂ ਹਫ਼ਤੇ ਤੱਕ ਜਾਇਓ, ਤੁਹਾਡਾ 5-6 ਲੱਖ ਰੁਪਇਆ ਬਹੁਤ ਕੰਮ ਆਊਗਾ ਲੋਕਾਂ ਦੇ। ਕਿਸੇ ਦਾ ਕੋਈ ਕਮਰਾ ਡਿੱਗ ਪਿਆ, ਉਹ ਤੁਸੀਂ ਖੜਾ ਕਰ ਸਕੋਗੇ, ਕਿਸੇ ਦੀ ਮੋਟਰ ਖਰਾਬ ਹੋ ਗਈ, ਉਹ 'ਚ ਮਦਦ ਹੋ ਜੂ, ਕਿਸੇ ਦੇ ਵਾਹਨ ਨੂੰ ਪੱਧਰ ਕਰਨਾ, ਡੀਜ਼ਲ ਦਿੱਤਾ ਜਾਊਗਾ। ਸੋ ਆਉਣ ਵਾਲਾ ਸਮਾਂ ਉਹਨਾਂ ਲਈ ਬੜਾ ਖਤਰਨਾਕ ਹੋਣਾ ਹੈ। ਉਦੋਂ ਲੋਕਾਂ ਦੇ ਜਾਣ ਦਾ ਰੁਝਾਨ, ਸਾਡੇ ਵਰਗੇ ਮੀਡੀਆ ਚੈਨਲਾਂ ਨੇ ਵੀ ਨਹੀਂ ਉੱਥੇ ਜਾਣਾ, ਕਿਉਂਕਿ ਸਾਡੇ ਵਰਗਿਆਂ ਨੂੰ ਵੀ ਜਿੰਨਾ ਚਿਰ ਉੱਥੋਂ ਇਹ ਲੱਗ ਰਿਹਾ ਕਿ ਉੱਥੇ ਜਾਣ ਦਾ ਕੋਈ ਫਾਇਦਾ, ਓਨਾ ਚਿਰ ਹੀ ਜਾ ਰਹੇ ਆ। ਜਦੋਂ ਉੱਥੇ ਫਾਇਦਾ ਘਟ ਗਿਆ, ਅਸੀਂ ਵੀ ਘੱਟ ਦਿਖਾਈ ਦੇਵਾਂਗੇ। ਜਦੋਂ ਅਸੀਂ ਘੱਟ ਜਾਣ ਲੱਗ ਗਏ, ਲੋਕਾਂ 'ਚ ਗੱਲ ਘੱਟ ਆਉਣ ਲੱਗ ਗਈ, ਉਧਰ ਨੂੰ ਜਾਣ ਦਾ ਰੁਝਾਨ ਵੀ ਘਟ ਜਾਣਾ। ਸੋ ਆਪਾਂ ਸਾਰੇ ਹੁਣ ਸਹਿਜ ਤੋਂ ਕੰਮ ਲੈ ਕੇ ਹਫ਼ਤੇ 10 ਦਿਨ ਪਾਣੀ ਉਤਰਨ ਦੀ ਵੇਟ ਕਰਕੇ ਫਿਰ ਉਹਨਾਂ ਦੇ ਕੋਲ ਜਾ ਕੇ ਖੜੀਏ, ਫਿਰ ਉਹਨਾਂ ਦੇ ਲਈ ਪੱਠਿਆਂ ਦਾ ਪ੍ਰਬੰਧ, ਉਹਨਾਂ ਦੇ ਬੀਜਾਂ ਦਾ ਪ੍ਰਬੰਧ, ਉਹਨਾਂ ਦੀ ਅਗਲੀ ਫਸਲ ਦਾ ਪ੍ਰਬੰਧ, ਉਹਨਾਂ ਲਈ ਡੀਜ਼ਲ ਦਾ ਪ੍ਰਬੰਧ, ਉਹਨਾਂ ਲਈ ਜੇ ਕੋਈ ਉਹਨਾਂ ਨੂੰ ਜਨਰੇਟਰ ਦੀ ਲੋੜ ਆ ਉਹਦਾ ਪ੍ਰਬੰਧ, ਉਹ ਸਾਰੇ ਪ੍ਰਬੰਧ ਆਪਾਂ ਕਰੀਏ। ਰਾਸ਼ਨ ਵਾਲੇ ਵੀਰ ਇਲਾਕੇ 'ਚ ਬਹੁਤ ਵੱਡੇ ਪੱਧਰ ਤੇ ਰਾਸ਼ਨ ਪਹੁੰਚਾ ਰਹੇ ਆ। ਸਾਡੀਆਂ ਸਾਰੀਆਂ ਸੰਸਥਾਵਾਂ ਡਟ ਕੇ ਉਹਨਾਂ ਲੋਕਾਂ ਨਾਲ ਖੜੀਆਂ, ਪਰ ਹੁਣ ਜਿਹੜਾ ਅੱਗੇ ਆਪਾਂ ਦਾਨ ਕਰਨਾ ਉਹ ਬੜੇ ਆਰਾਮ ਨਾਲ ਸੋਚ ਸਮਝ ਕੇ ਕਰਨਾ ਤਾਂ ਕਿ ਉਹਨਾਂ ਦੇ ਸਹੀ ਲੇਖੇ ਉਹ ਦਾਨ ਲੱਗ ਸਕੇ।